ਪਰਮਿੰਦਰ ਝੋਟੇ ਅਤੇ ਉਹਨਾਂ ਦੇ ਸਾਥੀਆਂ ਨੂੰ ਪੁਲਿਸ ਪ੍ਰਸ਼ਾਸਨ ਨੇ ਚੁੱਕ ਲਿਆ ਤੇ ਬੁਰੀ ਤਰ੍ਹਾਂ ਉਹਨਾਂ ਦੀ ਕੁੱਟਮਾਰ ਕੀਤੀ। ਅਤੇ ਪਰਮਿੰਦਰ ਝੋਟਾ ਉਹ ਇਨਸਾਨ ਹੈ ਜਿਹੜਾ ਨਸ਼ਾ ਕਰਦੇ ਨੇ ਨੌਜਵਾਨ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਮਝਾਉਂਦਾ ਹੈ ਅਤੇ ਜੇ ਉਹ ਨਹੀਂ ਸਮਝਦੇ ਤਾਂ ਉਹ ਆਪਣੇ ਤਰੀਕੇ ਨਾਲ ਸਮਝਾ ਕੇ ਉਹਨਾਂ ਨੂੰ ਨਸ਼ੇ ਤੋਂ ਰਹਿਤ ਕਰਦਾ। ਤੇ ਮਾਨਸੇ ਜ਼ਿਲ੍ਹੇ ਦੇ ਵਿੱਚ ਉਸਨੇ ਕਾਫੀ ਨਸ਼ੇ ਦੇ ਉੱਤੇ ਠੱਲ ਪਾਈ ਹੈ ਤੇ ਜਿਹੜਾ ਭਾਨਾ ਸਿੱਧੂ ਹੈ ਉਹ ਗਰਮ ਦਿਖਾਈ ਦੇ ਰਿਹਾ। ਉਸਨੇ ਕਿਹਾ ਕਿ ਸਰਕਾਰਾਂ ਇੱਕ ਪਾਸੇ ਤਾਂ ਕਹਿ ਰਹੀਆਂ ਨੇ ਕਿ ਨਸ਼ਾ ਸਾਨੂੰ ਬੰਦ ਕਰ ਦੇਣਾ ਚਾਹੀਦਾ ਤੇ ਅਸੀਂ ਵੀ ਨਸ਼ੇ ਦੇ ਉੱਤੇ ਪੂਰਾ ਜ਼ੋਰ ਲਾ ਰਹੇ ਹਾਂ, ਤੇ ਪ੍ਰਸ਼ਾਸਨ ਦੂਜੇ ਪਾਸੇ ਜਿਹੜਾ ਨਸ਼ੇ ਨੂੰ ਪ੍ਰਮੋਟ ਨਹੀਂ ਕਰਦੇ ਜਾਂ ਜਿਹੜੇ ਨਸ਼ੇ ਨੂੰ ਬੰਦ ਕਰਾਉਣ ਦੇ ਉੱਤੇ ਜ਼ੋਰ ਲਾ ਰਹੇ ਨੇ, ਉਹਨਾਂ ਨੂੰ ਹੀ ਜੇ ਇਸ ਤਰ੍ਹਾਂ ਸਖਤ ਰਵੱਈਆ ਕਰਕੇ ਕੁੱਟਮਾਰ ਕੀਤੀ ਜਾਵੇਗੀ ਤਾਂ ਸਰਕਾਰ ਦੀਆਂ ਜਿਹੜੀਆਂ ਮਨਸ਼ਾਵਾਂ ਨੇ ਉਹ ਤੈਅ ਨੇ। ਸਰਕਾਰ ਦਾ ਜਿਹੜਾ ਇਰਾਦਾ ਹੈ ਜਾਂ ਸਰਕਾਰ ਦਾ ਜਿਹੜਾ ਮੁਖੌਟਾ ਉਹ ਸਾਹਮਣੇ ਆ ਗਿਆ ਕਿ ਸਰਕਾਰ ਵੀ ਨਸ਼ੇ ਵਾਲਿਆਂ ਨਾਲ ਰਲੀ ਹੋਈ ਹੈ। ਕੀ ਕਹਿ ਰਹੇ ਨੇ ਭਾਨਾ ਸਿੱਧੂ, ਆਓ ਤੁਹਾਨੂੰ ਦਿਖਾਉਂਦੇ ਹਾਂ।
ਜਦੋਂ ਹੁਣ ਮੈਂ ਪਰਮਿੰਦਰ ਨਾਲ ਗੱਲ ਕਰ ਰਹੀ ਝੋਟੇ ਨਾਲ, ਵੀਰ ਨੇ ਮੈਨੂੰ ਸਾਰੀਆਂ ਗੱਲਾਂ ਬਾਤਾਂ ਦੱਸੀਆਂ ਹਨਾ। ਤੇ ਗੱਲ ਇਉਂ ਆ ਵੀ ਜਿਹੜਾ ਕਿ ਸਾਡੇ ਪਰਮਿੰਦਰ ਵਰਗੇ, ਪਰਮਿੰਦਰ ਹੋਇਆ ਸਾਡਾ ਭਰਾ, ਸਾਡਾ ਇਹ ਆਪਣਾ ਸੀਰਾ ਹੋਇਆ, ਸਾਰੇ ਜਿਹੜੇ ਭਰਾ ਰਲ ਮਿਲ ਕੇ ਅਸੀਂ ਜਿਹੜੀ ਕਿ ਇਹ ਭਰਾ ਨਸ਼ੇ ਦੀ ਲੜਾਈ ਲੜ ਰਹੇ ਨੇਗੇ। ਜਿਹੜਾ ਇਹਨਾਂ ਨੇ ਮਾਨਸਾ ਦੇ ਕੋਲੇ ਪਿੰਡ ਆ, ਜਿਹੜਾ ਇੱਕ ਨੌਜਵਾਨ ਮਰਿਆ ਸੀਗਾ, ਉੱਥੇ ਕੀ ਹੋਇਆ ਵੀਰੋ, ਇਹ ਭਰਾ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀਗੇ। ਸ਼ਾਂਤਮਈ ਪ੍ਰਦਰਸ਼ਨ ਕਰਨ ਦੇ ਨਾਲ, ਮਾੜਾ ਯਾਰ ਫੋਨ ਜਾਂ ਵਿੱਚ ਕਰ ਲਿਆ ਯਾਰ। ਸ਼ਾਂਤਮਈ ਜਿਹੜਾ ਭਰਾ ਇਹ ਸਾਡੇ ਪ੍ਰਦਰਸ਼ਨ ਕਰ ਰਹੇ ਸੀਗੇ, ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਭਰਾਵਾਂ ਨੂੰ ਪ੍ਰਸ਼ਾਸਨ ਨੇ, ਮਾਨਸਾ ਪ੍ਰਸ਼ਾਸਨ ਨੇ ਐਂ ਕੁੱਟਿਆ ਜਿਵੇਂ ਕਿ ਕਿਤੇ ਪਸ਼ੂਆਂ ਨੂੰ ਕੁੱਟਦੇ ਹੁੰਦੇ ਆ ਜਾਂ ਕਿਸੇ ਕੁੱਤੇ ਨੂੰ ਫੜ ਕੇ ਕੁੱਟਦੇ ਹੁੰਦੇ ਆ। ਇੰਨਾ ਭੈੜਾ ਕੁੱਟਿਆ ਗਿਆ। ਸਭ ਤੋਂ ਪਹਿਲਾਂ ਤਾਂ ਪ੍ਰਸ਼ਾਸਨ ਅੱਗੇ ਮੇਰਾ ਇੱਕ ਸਵਾਲ ਹੈ ਕਿ ਮੈਨੂੰ ਦੱਸ ਦਿਓ ਵੀ ਤੁਸੀਂ ਅਨੇਕਾਂ ਹੀ ਸੈਮੀਨਾਰ, ਅਨੇਕਾਂ ਹੀ ਜਿਹੜੇ ਕਿ ਆਪਣੇ ਤੁਸੀਂ ਕੈਂਪ ਲਾਉਣੇ ਨਸ਼ਾ ਛਡਾਉਣ ਵਾਲੇ, ਤੁਹਾਡੇ ਕੈਂਪਾਂ ਦਾ ਕੀ ਅੱਜ ਤੱਕ ਮੈਨੂੰ ਇਹ ਦੱਸ ਦਿਓ ਕੀ ਆਊਟਪੁੱਟ ਨਿਕਲ ਕੇ ਆਈ? ਜਿਹੜਾ ਤੁਸੀਂ ਜਾਗਰੂਕ ਮੁਹਿੰਮਾਂ ਕਰਦੇ ਹੋ, ਕੀ ਪੰਜਾਬ ਦੇ ਵਿੱਚ ਨਸ਼ਾ ਘਟ ਗਿਆ? ਪਰ ਜੇਕਰ ਪਰਮਿੰਦਰ ਵਰਗਿਆਂ ਨੇ, ਆਪਣੇ ਸੀਰੇ ਵਰਗਿਆਂ ਨੇ, ਸਾਰੇ ਮੁੰਡਿਆਂ ਨੇ ਇਹ ਤਰੀਕਾ ਅਪਣਾਇਆ ਹੋਇਆ, ਜਿਹਨੂੰ ਕਿ ਤਰੀਕਾ ਤੁਸੀਂ ਗਲਤ ਦੱਸਦੇ ਹੋ। ਮੇਰੀ ਪਹਿਲਾਂ ਵੀ ਉਦੋਂ ਵੀ ਮੈਂ ਮਾਨਸਾ ਦੇ ਵਿੱਚ ਜਦੋਂ ਆਪਣਾ ਇਕੱਠ ਹੋਇਆ, ਉਦੋਂ ਵੀ ਮੇਰੀ ਪ੍ਰਸ਼ਾਸਨ ਨੂੰ ਇਹੀ ਗੱਲ ਚੁਭੀ ਸੀਗੀ। ਮੈਂ ਪ੍ਰਸ਼ਾਸਨ ਨੂੰ ਇਹੀ ਗੱਲ ਪੁੱਛੀ ਸੀ ਵੀ ਮੈਨੂੰ ਲੋਕਾਂ ਨੂੰ ਵੀ ਮੈਂ ਇਹੀ ਗੱਲ ਪੁੱਛੀ ਸੀ ਵੀ ਤੁਹਾਡੇ ਵਾਲਾ ਤਰੀਕਾ ਸਹੀ ਆ ਜਾਂ ਪਰਮਿੰਦਰ ਵਾਲਾ ਤਰੀਕਾ ਸਹੀ ਆ? ਤੁਹਾਡੇ ਵਾਲੇ ਤਰੀਕੇ ਨਾਲ ਕੋਈ ਨਸ਼ਾ ਮਾਨਸਾ ਦੇ ਵਿੱਚੋਂ ਘਟਿਆ ਨਹੀਂ, ਪਰਮਿੰਦਰ ਵਰਗਿਆਂ ਨਾਲ ਜਿਹੜਾ ਤਰੀਕਾ ਵਰਤਿਆ ਉਹਦੇ ਨਾਲ ਨਸ਼ਾ ਘਟਿਆ। ਫਿਰ ਉਹ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਨੇਗੇ। ਐਡਾ ਉਹਨਾਂ ਨੇ ਕਿਹੜਾ ਕੋਈ ਉਹਨਾਂ ਕੋਲੇ ਬੰਬ ਸੀ ਜਾਂ ਉਹਨਾਂ ਕੋਲੇ ਬੰਦੂਕਾਂ ਸੀਗੀਆਂ ਵੀ ਤੁਸੀਂ ਇੰਨੀ ਜਿਹੜੀ ਤਸ਼ੱਦਦ ਕਰੀ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਇੱਕੋ ਹੀ ਗੱਲ ਕਹਿ ਦੇਣਾ ਚਾਹੁੰਦਾ, ਮੈਂ ਪ੍ਰਸ਼ਾਸਨ ਨੂੰ ਇੱਕੋ ਹੀ ਗੱਲ ਕਹਿ ਦੇਣਾ ਚਾਹੁੰਦਾ ਕਿ ਤੁਹਾਨੂੰ ਸਭ ਨੂੰ ਪਤਾ ਕਿ ਖਨੌਰੀ ਬਾਰਡਰ ਤੇ ਮੈਂ ਆਪਣਾ ਪੂਰਾ ਤਨ ਮਨ ਧਨ ਲਾ ਕੇ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਵੀ ਅਵੇਅਰ ਕਰਦਾ ਫਿਰਨਾ, ਮੇਰੀ ਉੱਥੇ ਡਿਊਟੀ ਲੱਗੀ ਹੋਈ ਆ।
ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਅਸੀਂ ਇਹ ਕਹਿ ਦੇਣਾ ਚਾਹੁੰਦੇ ਆ ਕਿ ਇਧਰੋਂ ਸਭਾ ਦੇ ਵੀ ਦਿਨ ਚੱਲੀ ਜਾਂਦੇ ਨੇ, ਕਿਤੇ ਤੁਸੀਂ ਸਾਡੇ ਲੜਨ ਵਾਲੇ ਭਰਾਵਾਂ ਨੂੰ, ਨਸ਼ੇ ਵਾਲੇ ਭਰਾਵਾਂ ਨੂੰ ਇਕੱਲਾ ਨਾ ਸਮਝ ਲਿਓ। ਅਸੀਂ ਐਡਾ ਵੱਡਾ ਇਕੱਠ ਕਰਾਂਗੇ, ਅਸੀਂ ਇਹ ਹਿਸਾਬ ਲਾ ਲਿਓ ਵੀ ਅਸੀਂ ਪੂਰਾ ਦਾ ਪੂਰਾ ਅਸੀਂ ਮਾਨਸਾ ਜਿਵੇਂ ਪਹਿਲਾਂ ਜਾਮ ਕਰਿਆ ਸੀ, ਅਸੀਂ ਮਾਨਸਾ ਜਾਮ ਕਰ ਦਾਂਗੇ। ਕਿਸੇ ਪ੍ਰਕਾਰ ਦਾ ਤੁਸੀਂ ਪਰਮਿੰਦਰ ਨੂੰ ਇਕੱਲਾ ਨਾ ਸਮਝਿਓ, ਸੀਰੇ ਨੂੰ ਇਕੱਲਾ ਨਾ ਸਮਝਿਓ। ਇਹ ਗੱਲ ਮੈਂ ਸਖਤ ਸ਼ਬਦਾਂ ਦੇ ਵਿੱਚ ਪ੍ਰਸ਼ਾਸਨ ਨੂੰ ਕਹਿ ਦੇਣਾ ਚਾਹਣਾ। ਪਰ ਅੱਜ ਜਿਹੜਾ ਉਹ ਨੌਜਵਾਨ ਲੜਾਈ ਲੜਦੇ ਨੇ, ਉਹਨਾਂ ਦੀ ਲੜਾਈ ਲੜਨ ਦੇ ਨਾਲ ਕਿੰਨਾ ਨਸ਼ਾ ਘਟਿਆ? ਆਵਾਜ਼ ਆ ਰਹੀ ਹੈ ਵੀਰੋ? ਕਮੈਂਟ ਕਰਕੇ ਜ਼ਰੂਰ ਦੱਸਿਓ ਮਾੜਾ ਜਿਹਾ। ਆਵਾਜ਼ ਆ ਰਹੀ ਹੈ? ਦੇਖੀ ਮਾੜੀ ਮੇਰੀ ਫੇਸਬੁੱਕ ਤੇ। ਤੇ ਜਿੰਨੇ ਵੀ ਤੁਸੀਂ ਇਸ ਭਰਾ ਵੀਡੀਓ ਨੂੰ ਦੇਖ ਰਹੇ ਹੋ, ਉਹਨੂੰ ਸਾਂਝੀ ਕਰਕੇ ਮਾਨਸਾ ਪ੍ਰਸ਼ਾਸਨ ਤੱਕ ਪਹੁੰਚਾ ਦਿਓ। ਮੈਂ ਕੋਈ ਪ੍ਰਸ਼ਾਸਨ ਨੂੰ ਗੱਲ ਕਹਿ ਦੇਣਾ ਚਾਹਣਾ, ਸਾਡਾ ਅੰਦੋਲਨ ਸਿਰ ਧੜ ਦੀ ਬਾਜੀ ਲੱਗੀ ਹੋਈ ਹੈ। ਸਾਡਾ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਅੱਜ 25ਵੇਂ 26ਵੇਂ ਦਿਨ ਦੇ ਮਰਨ ਵਰਤ 'ਚ ਪਹੁੰਚ ਚੁੱਕੇ ਨੇਗੇ, ਪਰ ਅਸੀਂ ਪਰਮਿੰਦਰ ਸਿੰਘ ਵਰਗਿਆਂ ਦੇ ਨਾਲ ਆ। ਉਹਨਾਂ ਨੇ ਜੋ ਅੰਦੋਲਨ ਨਸ਼ੇ ਖਿਲਾਫ ਲੜਿਆ, ਉਸ ਅੰਦੋਲਨ ਦੇ ਨਸ਼ੇ ਖਿਲਾਫ ਲੜਨ ਦੇ ਨਾਲ ਅੱਜ ਪੰਜਾਬ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ, ਖਾਸ ਕਰਕੇ ਮੈਂ ਮਾਨਸਾ ਦੀ ਗੱਲ ਕਰਾਂ, ਮਾਨਸਾ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਨਸ਼ੇ ਦੇ ਜਿਹੜਾ ਸਫਾਇਆ ਹੋਇਆ, ਪਰਮਿੰਦਰ ਹੋਇਆ, ਆਪਣਾ ਦੂਸਰਾ ਸੀਰਾ ਹੋਇਆ, ਜਿੰਨੇ ਵੀ ਮੁੰਡੇ ਇਹ ਲੜਾਈ ਲੜ ਰਹੇ ਨੇ ਨਸ਼ੇ ਦੀ, ਇਹਨਾਂ ਦੇ ਨਾਲ ਹੀ ਆ। ਅਸੀਂ ਵੀ ਇਹਨਾਂ ਦੀ ਟੀਮ ਦੇ ਵਿੱਚ ਹੀ ਆ। ਟੀਮ ਦੇ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ। ਜਿਹੜੇ ਭਰਾ ਦਿਲੋਂ ਪੰਜਾਬ ਨੂੰ ਕੰਮ ਕਰਦੇ ਨੇ, ਦਿਲੋਂ ਪਿਆਰ ਕਰਦੇ ਨੇਗੇ, ਉਹਨਾਂ ਦਾ ਕਿਸੇ ਦਾ ਜਿਹੜਾ ਵੱਧ ਕੰਮ ਕਰਦਾ, ਉਹਦਾ ਭਰਾ ਨੂੰ ਉਹਨੂੰ ਸਾਰੇ ਲੋਕਾਂ ਦੇ ਨਜ਼ਰਾਂ ਦੇ ਵਿੱਚ ਉਹਦਾ ਵੱਡਾ ਨਾਮ ਹੁੰਦਾ। ਇਸ ਕਰਕੇ ਪਰਮਿੰਦਰ ਸਿੰਘ ਵਰਗੇ ਨਸ਼ੇ ਤੇ ਬਹੁਤ ਤਨਦੇਹੀ ਨਾਲ ਜਿਹੜੀ ਉਹ ਸੇਵਾ ਕਰ ਰਹੇ ਨੇਗੇ, ਨੌਜਵਾਨਾਂ ਨੂੰ ਨਸ਼ਾ ਛਡਾਉਣ ਦੇ ਲਈ, ਨਸ਼ਾ ਬੰਦ ਕਰਾਉਣ ਦੇ ਲਈ। ਪ੍ਰਸ਼ਾਸਨ ਜਿਹੜਾ ਇੱਕ ਪਾਸੇ ਤਾਂ ਇਹ ਸੈਮੀਨਾਰ ਲਾਉਂਦਾ, ਤੁਹਾਡੇ ਸੈਮੀਨਾਰਾਂ ਦੀ ਆਊਟਪੁੱਟ ਦੱਸ ਦਿਓ, ਤੁਹਾਡੇ ਕੈਂਪਾਂ ਦੇ ਕੋਈ ਆਊਟਪੁੱਟ ਦੱਸ ਦਿਓ ਵੀ ਕੀ ਆ ਉਹਦਾ, ਕੀ ਮੈਨੂੰ ਅੱਜ ਤੱਕ ਮੈਨੂੰ ਦੱਸ ਦਿਓ ਵੀ ਕੀ ਰਿਜ਼ਲਟ ਨਿਕਲ ਕੇ ਆਇਆ। ਪਰਮਿੰਦਰ ਵਰਗਿਆਂ ਨੇ ਜੋ ਤਰੀਕਾ ਅਪਣਾਇਆ, ਪਰ ਜਿਹੜਾ ਅੱਜ ਜਿਹੜਾ ਕੱਲ ਵਾਲਾ ਅੰਦੋਲਨ ਸੀ ਇਹਨਾਂ ਦਾ, ਉਹ ਸ਼ਾਂਤਮਈ ਅੰਦੋਲਨ ਸੀ। ਸ਼ਾਂਤਮਈ ਬੈਠੇ ਅੰਦੋਲਨ ਦੇ ਉੱਪਰ ਇਹਨਾਂ ਨੇ ਸਾਰੀਆਂ ਡਾਂਗਾਂ ਭਰਾਈਆਂ, ਸੋਟੀਆਂ ਭਰਾਈਆਂ ਤੇ ਜਿਵੇਂ ਕਿ ਮੇਰੀ ਪਰਮਿੰਦਰ ਨਾਲ ਗੱਲ ਹੋਈ, ਕਹਿੰਦਾ ਬਾਈ ਪਸ਼ੂਆਂ ਵਾਂਗੂ ਕੁੱਟਿਆ। ਇਹ ਗੱਲ ਕਰਕੇ ਮੈਂ ਪ੍ਰਸ਼ਾਸਨ ਨੂੰ ਗੱਲ ਕਹਿ ਦੇਣਾ ਚਾਹੁੰਦਾ, ਤੁਸੀਂ ਪਰਮਿੰਦਰ ਵਰਗਿਆਂ ਨੂੰ ਇਕੱਲਾ ਨਾ ਸਮਝ ਲਿਓ। ਅਸੀਂ ਤੁਹਾਨੂੰ ਸਭ ਨੂੰ ਪਤਾ ਕਿ ਆਹ ਅੰਦੋਲਨ ਇੱਧਰ ਕਿਵੇਂ ਚੱਲ ਰਿਹਾ। ਇੱਧਰ ਸਾਰੇ ਅੰਦੋਲਨ ਦੇ ਵਿੱਚ ਵੀ ਆ, ਕਈ ਵਾਰੀ ਘਰੇ ਵੀ ਕੰਮ ਕਾਰ ਹੁੰਦੇ ਨੇ, ਸਾਰਾ ਗੱਲਾਂ ਬਾਤਾਂ ਸਾਰਾ ਕੁਝ ਦੇਖਣਾ ਪੈਂਦਾ। ਪਰ ਜੇ ਤੁਸੀਂ ਐਦਾਂ ਕਰੋਗੇ, ਜੇ ਤੁਸੀਂ ਐਵੇਂ ਕਰੋਗੇ, ਐਵੇਂ ਇਕੱਲਾ ਨਾ ਸਮਝ ਲਿਓ। ਮੈਂ ਤੁਹਾਨੂੰ ਸਾਫ਼ ਗੱਲ ਕਹਿਤੀ ਪ੍ਰਸ਼ਾਸਨ ਨੂੰ ਸਾਰੇ, ਮੈਂ ਮਾਨਸਾ ਦੇ ਪ੍ਰਸ਼ਾਸਨ ਨੂੰ ਇਹ ਗੱਲ ਅਸੀਂ ਬੇਨਤੀ ਕਰਦੇ ਹਾਂ, ਜਾਂ ਤਾਂ ਤੁਸੀਂ ਮੈਨੂੰ ਇਹ ਦੱਸ ਦਿਓ ਵੀ ਤੁਸੀਂ ਜੋ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਹੋਈ, ਤੁਹਾਡੀ ਮੁਹਿੰਮ ਦੇ ਨਾਲ ਮੈਨੂੰ ਦੱਸ ਦਿਓ ਵੀ ਕੀ ਬਦਲਾਅ ਆਇਆ। ਜੇ ਪਰਮਿੰਦਰ ਵਰਗਿਆਂ ਨੇ ਤੇ ਸਾਡੇ ਇਹਨਾਂ ਨੇ ਮੁੰਡੇ ਸੀਰੇ ਵਰਗਿਆਂ ਨੇ, ਜਿੰਨੇ ਵੀ ਸਾਰੀ ਪਰਮਿੰਦਰ ਦੀ ਟੀਮ ਆ, ਸਾਰੇ ਜਿੰਨੇ ਮੁੰਡੇ ਲੜਦੇ ਨੇਗੇ, ਉਹਨਾਂ ਨੇ ਉਹਨਾਂ ਦੇ ਨਸ਼ੇ ਦੇ ਖਿਲਾਫ ਲੜਾਈ ਲੜੀ ਆ, ਉਹਦੇ ਨਾਲ ਕਿੰਨਾ ਨਸ਼ੇ ਨੂੰ ਠੱਲ ਪਈ ਆ। ਤੁਸੀਂ ਜੇਕਰ ਨੌਜਵਾਨ ਕੋਈ ਚੰਗਾ ਕੰਮ ਕਰਦਾ, ਕੋਈ ਭਰਾ ਚੰਗਾ ਕੰਮ ਕਰਦਾ, ਕਿਤੇ ਉਹਦਾ ਸਹਿਯੋਗ ਲਓ, ਸਾਥ ਲਓ, ਉਹਨੂੰ ਨਾਲ ਲੈ ਕੇ ਚੱਲੋ। ਤੁਸੀਂ ਕਿੱਥੇ ਉਲਟਾ ਉਹਨਾਂ ਨੂੰ ਕੁੱਟਣ ਲੱਗ ਜਾਂਦੇ ਹੋ, ਉਹਨਾਂ ਦੇ ਉੱਪਰ ਹੀ ਪਰਚੇ ਕਰਨ ਲੱਗ ਜਾਂਦੇ ਹੋ। ਇਹ ਤਾਂ ਹੀ ਤਾਂ ਜਿਹੜਾ ਪੰਜਾਬ ਦੇ ਵਿੱਚ ਸੁਧਾਰ ਨਹੀਂ ਹੁੰਦਾ, ਤਾਂ ਹੀ ਤਾਂ ਜਿਹੜਾ ਕੋਈ ਬਦਲਾਅ ਨਹੀਂ ਹੁੰਦਾ। ਇਹੀ ਕਾਰਨ ਆ ਕਿ ਜਿਹੜੇ ਲੋਕ ਪੰਜਾਬ ਲਈ ਲੜਦੇ ਨੇ, ਤੁਸੀਂ ਉਹਨਾਂ ਉੱਪਰ ਪਰਚੇ, ਉਹਨਾਂ ਉੱਪਰ ਜੇਲ੍ਹਾਂ, ਉਹਨਾਂ ਨੂੰ ਸਾਰਾ ਕੁਝ ਇਦਾਂ ਦਾ ਕਰਦੇ ਹੋ, ਜਿਹੜਾ ਕਿ ਬਹੁਤ ਗਲਤ ਆ। ਇਸ ਕਰਕੇ ਅਸੀਂ ਇਹੀ ਗੱਲ ਪ੍ਰਸ਼ਾਸਨ ਨੂੰ ਦੁਬਾਰਾ ਫੇਰ ਕਹਿੰਦੇ ਆ ਵੀ ਤੁਸੀਂ ਕਿਤੇ ਉਹਨਾਂ ਨੂੰ ਇਕੱਲਾ ਨਾ ਸਮਝਿਓ, ਸਾਡੇ ਆਪਣੇ ਭਰਾ ਨੇਗੇ, ਸਾਡੇ ਲਈ ਲੜਾਈ ਲੜ ਰਹੇ ਨੇਗੇ ਉਹ। ਇੱਕ ਮਿੰਟ, ਮੈਨੂੰ ਵੀਡੀਓ ਸਾਂਝੀ ਕਰ ਦਿੰਦੇ ਮਾੜਾ ਜਿਹਾ। ਤੇ ਅਸੀਂ ਉਹਨਾਂ ਦੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਨਾਲ ਆ, ਤੇ ਅਸੀਂ ਭਰਾਵਾਂ ਲਈ ਖੜਾਂਗੇ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਵੀ ਸਾਨੂੰ ਉਹ ਕਹਿੰਦੇ ਨੇ ਵੀ ਅੰਦੋਲਨ ਨੂੰ ਕਿਵੇਂ ਤੇਜ਼ ਕਰਨਾ, ਉਵੇਂ ਕਰਾਂਗੇ। ਪਰ ਤੁਹਾਨੂੰ ਸਭ ਨੂੰ ਪਤਾ ਕਿ ਅੰਦੋਲਨ ਆਪਣਾ ਇੱਕ ਪਾਸੇ ਨਹੀਂ ਚੱਲ ਰਿਹਾ, ਬਹੁਤ ਪਾਸੇ ਜਿਹੜਾ ਸਾਡਾ ਅੰਦੋਲਨ ਆ ਉਹ ਚੱਲ ਰਿਹਾ। ਤੇ ਇੰਨਾ ਕੁ ਬੇਨਤੀ ਸੀਗਾ ਵੀਰੋ, ਵੀਡੀਓ ਨੂੰ ਸਾਂਝਾ ਕਰਕੇ ਪਹੁੰਚਾ ਦਿਓ। ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਪਰਮਿੰਦਰ ਸਿੰਘ ਝੋਟਾ ਜਿਹੜਾ ਮਾਨਸਾ ਦੇ ਵਿੱਚ ਸਾਡੇ ਲੋਕਲ ਜਿੰਨੇ ਵੀ ਸਾਡੇ ਤੁਸੀਂ ਭਰਾ ਹੋ, ਤੁਸੀਂ ਉਸ ਸਾਡੇ ਭਰਾ ਦਾ ਸਾਥ ਦਿਓ। ਜਿਹੜੀ ਕਿ ਲੜਾਈ ਆ ਇਹ ਤੁਹਾਨੂੰ ਪਤਾ ਕਿ ਇਹ ਸਭ ਤੋਂ ਵੱਡਾ ਨਸ਼ਾ ਜਿਹੜਾ ਕਿ ਜਿਹਨੇ ਬਰਬਾਦੀ ਕੀਤੀ ਆ ਸਾਡੇ ਨੌਜਵਾਨਾਂ ਦੀ, ਸਾਡੇ ਪੰਜਾਬ ਦੀ ਬਰਬਾਦੀ ਨਸ਼ੇ ਨੇ ਕੀਤੀ ਆ। ਅੱਜ ਤੁਸੀਂ ਇਹ ਨੌਜਵਾਨਾਂ ਨੂੰ ਮੈਂ ਗੱਲ ਕਹਿਣਾ ਚਾਹੁੰਦਾ, ਲੋਕਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਬਾਈ, ਤੁਸੀਂ ਇੱਕ ਦੇਖੋ, ਸਭਾ ਦੇ ਦਿਨ ਚੱਲ ਰਹੇ ਨੇ, ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ। ਅੱਜ ਵੱਡੇ ਸਾਹਿਬਜ਼ਾਦੇ ਅੱਜ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਗਏ। ਤੁਸੀਂ ਨੌਜਵਾਨੋ, ਇਹ ਪੰਜਾਬ ਦੇ ਲੋਕਾਂ ਨੂੰ ਵੀ ਥੋੜੀ ਸ਼ਰਮ ਆਉਣੀ ਚਾਹੀਦੀ ਆ, ਨੌਜਵਾਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ। ਕਿਹੜੇ ਰਾਹ ਤੁਰ ਪਏ ਯਾਰ, ਕਿਹੜੇ ਰਾਹ ਤੁਰ ਪਏ ਤੁਸੀਂ? ਤੇ ਲਾਸਟ ਤੇ ਮੇਰੀ ਇੱਕੋ ਹੀ ਬੇਨਤੀ ਆ ਬਾਈ, ਤੇ ਆਪਣਾ ਹੁਣ ਜਿੰਨੇ ਵੀ ਮੈਂ ਪ੍ਰਸ਼ਾਸਨ ਨੂੰ, ਮਾਨਸਾ ਪ੍ਰਸ਼ਾਸਨ ਨੂੰ, ਜਿਹੜੇ ਸਾਡੇ ਮਾਨਸਾ ਭਰਾ, ਮਾਨਸਾ ਦੇ ਵਿੱਚ ਸਾਡੇ ਪਰਮਿੰਦਰ ਝੋਟੇ ਵਰਗੇ ਸਾਡੇ ਲੜਦੇ ਨੇਗੇ, ਤੁਸੀਂ ਉਹਨਾਂ ਨੂੰ ਇਕੱਲਾ ਨਾ ਸਮਝ ਲਿਓ। ਅਸੀਂ ਮੋਢੇ ਨਾਲ ਮੋਢਾ ਲਾ ਕੇ ਭਰਾਵਾਂ ਨਾਲ ਖੜਾਂਗੇ। ਜਿੱਡਾ ਵੱਡਾ ਇਕੱਠ ਕਰਨਾ ਪਿਆ, ਜੋ ਕਰਨਾ ਪਿਆ, ਸੰਘਰਸ਼ ਨੂੰ ਤੇਜ਼ ਵੀ ਕਰਾਂਗੇ।